ਜੀ ਬੱਚਿਓ, ਅੱਜ ਅਸੀਂ F L N ਗਤੀਵਿਧੀ ਕਰਾਂਗੇ। ਸਤਾਈ ਤਰੀਕ ਦੀ ਆਪਣੀ ਗਤੀਵਿਧੀ ਹੈਗੀ ਸ਼ਬਦ ਭੰਡਾਰਨ, ਠੀਕ ਹੈ ਜੀ? ਹਾਂਜੀ, ਤੇ ਅਸੀਂ ਆਪਣੇ ਆਲੇ ਦੁਆਲੇ ਦੇ ਸ਼ਬਦ ਭੰਡਾਰ, ਜਿੰਨੇ ਵੀ ਸ਼ਬਦ ਹੈਗੇ ਆਪਣਾ ਆਲੇ ਦੁਆਲੇ ਦੀਆਂ ਚੀਜ਼ਾਂ ਹੈਗੀਆਂ, ਉਹਨਾਂ ਨੂੰ ਕਾਪੀ 'ਤੇ ਨੋਟ ਕਰਾਂਗੇ। ਜਿਹੜਾ ਬੱਚਾ ਸਭ ਤੋਂ ਵੱਧ ਆਪਣੇ ਆਲੇ ਦੁਆਲੇ ਦੇ ਵਸਤੂਆਂ ਲਿਖੇਗਾ, ਉਸ ਨੂੰ ਜੇਤੂ ਕਰਾਰ ਦਿੱਤਾ ਜਾਊਗਾ, ਠੀਕ ਹੈ ਜੀ? ਹਾਂਜੀ, ਉਹਨੂੰ ਕੋਈ ਪ੍ਰਾਈਜ਼ ਵੀ ਦਿੱਤਾ ਜਾਊਗਾ, ਠੀਕ ਹੈ? ਚਲੋ ਕਰੋ ਸਟਾਰਟ, ਤੁਹਾਡਾ ਟਾਈਮ ਸ਼ੁਰੂ ਹੋ ਗਿਆ। ਹਾਂਜੀ ਬੱਚਿਓ, ਜਿੱਦਾਂ ਕਿ ਤੁਹਾਡੇ ਕੋਲੋਂ ਅਸੀਂ ਟੈਸਟ ਲਿਆ ਤਾਂ ਹੁਣ ਸਭ ਤੋਂ ਵੱਧ ਸ਼ਬਦ ਭੰਡਾਰ ਜਿਹਨੇ ਲਿਖੇ ਹੈ ਸ਼ਬਦ ਆਪਣੇ ਆਲੇ ਦੁਆਲੇ ਦੇ, ਪਹਿਲੇ ਨੰਬਰ 'ਤੇ ਸੁਖਬੀਰ ਕੌਰ, ਇਹਨੇ ਚੌਵੀ ਲਿਖੇ ਹਨ ਅਤੇ ਦੂਜੇ ਨੰਬਰ 'ਤੇ ਹੈ ਆਪਣਾ ਹਰਜੀਤ ਸਿੰਘ, ਉੱਨੀ। ਤਾੜੀਆਂ ਮਾਰੋ ਇਹਨਾਂ ਲਈ, ਠੀਕ ਹੈ? ਪਹਿਲੇ ਨੰਬਰ ਵਾਲੇ ਨੂੰ ਮੈਡਲ, ਠੀਕ ਹੈ? ਲੈ ਪੁੱਤ, ਇੱਦਾਂ ਦਿਖਾਓ, ਮੈਡਲ ਦਿਖਾਓ ਆਪਣਾ ਮੂਹਰੇ ਨੂੰ ਕਰਕੇ। ਠੀਕ ਹੈ, ਸ਼ਾਬਾਸ਼।